ਜੀ, ਅੱਜ ਅਸੀਂ ਬਣਾਵਾਂਗੇ ਰਾਜਸਥਾਨ ਦੀ ਫੇਮਸ ਸਬਜ਼ੀ ਗੱਟਾ ਕੜ੍ਹੀ। ਬਾਹਰ ਬਾਰਿਸ਼ ਬਹੁਤ ਹੋ ਰਹੀ ਆ ਤੇ ਇਹ ਦੇਖੋ ਜੀ, ਅਸੀਂ ਬਣਾਈ ਸੀ ਤੇ ਫਸਟ ਟਾਈਮ ਬਣਾਈ, ਬਹੁਤ ਵਧੀਆ ਬਣੀ ਸੀ। ਜਿਹਦੇ ਲਈ ਲਿਆ ਸੀ ਅਸੀਂ ਇਹ ਸਾਬਤ ਧਨੀਆ, ਇੱਕ ਚਮਚ ਸੌਂਫ ਦਾ, ਦੋ ਸਾਬਤ ਧਨੀਏ ਦੇ, ਇੱਕ ਜੀਰੇ ਦਾ, 8 ਤੋਂ 10 ਕਾਲੀ ਮਿਰਚ। ਇਹਨਾਂ ਨੂੰ ਅਸੀਂ ਹਲਕੇ ਸੇਕ ਤੇ ਰੋਸਟ ਕਰ ਲਿਆ ਸੀ ਫਰਾਈ ਪੈਨ ਜਾਂ ਤਵੇ ਤੇ ਪਾ ਕੇ। ਥੋੜ੍ਹੀ ਜਿਹੀ ਪਾਤੀ ਸੀ ਅੱਧਾ ਚਮਚ ਤੋਂ ਲਗਭਗ ਅਸੀਂ ਅਜਵੈਣ। ਇਹਨੂੰ ਵੀ ਅਸੀਂ ਸੇਕ ਲਵਾਂਗੇ। ਫਿਰ ਅਸੀਂ ਇਹਨੂੰ ਡੰਡੇ ਕੁੰਡੇ ਵਿੱਚ ਹੱਥ ਦੇ ਨਾਲ ਪੀਸਾਂ, ਦਰੜੀ ਜਿਹੀ ਪੀਸਾਂਗੇ, ਜ਼ਿਆਦਾ ਨਹੀਂ ਪੀਸਾਂਗੇ ਕਿਉਂਕਿ ਇਹਦਾ ਫਲੇਵਰ ਬਹੁਤ ਵੱਖਰਾ ਵੱਖਰਾ ਟੇਸਟ ਆਉਂਦਾ। ਇਹ ਲੈ ਲਿਆ ਸੀ ਵੇਸਣ। ਵੇਸਣ ਅਸੀਂ ਬਣਾਏ ਸੀ ਚਾਰ ਜਣਿਆਂ ਲਈ, ਤੁਸੀਂ ਆਪਣੇ ਅਕੋਰਡਿੰਗ ਵੱਧ ਜਾਂ ਘੱਟ ਕਰ ਸਕਦੇ, ਜਿੰਨੇ ਫੈਮਿਲੀ ਦੇ ਮੈਂਬਰ, ਜਿਵੇਂ ਜਿੰਨਿਆਂ ਲਈ ਤੁਸੀਂ ਬਣਾ ਰਹੇ ਹੋ। ਤੇ ਇਹਦੇ ਵਿੱਚ ਪਾਤਾ ਸੀ ਲੂਣ, ਮਿਰਚ, ਮਸਾਲਾ, ਸੌਰੀ, ਲੂਣ, ਮਿਰਚ ਤੇ ਪਾਤੀ ਸੀ ਹਿੰਗ। ਹੁਣ ਪਾਤਾ ਸੀ ਤਾਜ਼ਾ ਦਹੀਂ, ਇਹ ਪਾਤਾ ਸੀ ਤਾਜ਼ਾ ਕੁੱਟਿਆ ਹੋਇਆ ਮਸਾਲਾ। ਹੁਣ ਪਾਵਾਂਗੇ ਇਹਦੇ ਵਿੱਚ ਅਸੀਂ ਸਰ੍ਹੋਂ ਦਾ ਤੇਲ। ਤੁਸੀਂ ਘਿਓ, ਰਿਫਾਇੰਡ ਜੋ ਵੀ ਪਾਉਣਾ ਪਾ ਸਕਦੇ, ਸਾਡੇ ਕੋਲ ਇਹ ਸੀ, ਇਹ ਪਾਇਆ ਸੀ ਅਸੀਂ। ਤੇ ਇਹ ਪਾਤੀ ਸੀ ਹਲਦੀ, ਇਹ ਪਾਤਾ ਸੀ ਥੋੜ੍ਹਾ ਜਿਹਾ ਖਾਣ ਵਾਲਾ ਮਿੱਠਾ ਸੋਡਾ, ਬੇਕਿੰਗ ਸੋਡਾ ਨਹੀਂ ਸੀ ਪਾਇਆ, ਇਹ ਪਾਇਆ ਸੀ ਮਿੱਠਾ ਸੋਡਾ। ਇਹਨੂੰ ਹੱਥ ਦੇ ਨਾਲ ਚੰਗੀ ਤਰ੍ਹਾਂ ਅਸੀਂ ਮੈਸ਼ ਕਰਾਂਗੇ। ਜੇਕਰ ਸਾਨੂੰ ਲੋੜ ਪੈ ਗਈ ਤੇ ਅਸੀਂ ਪਾਣੀ ਦੇ ਨਾਲ ਇਹਨੂੰ ਡੋ ਨੂੰ ਰੈਡੀ ਕਰਾਂਗੇ। ਜੇ ਲੋੜ ਪੈ ਗਈ ਤਾਂ, ਨਹੀਂ ਪੈ ਗਈ ਤਾਂ ਬਿਲਕੁਲ ਨਹੀਂ, ਸਾਨੂੰ ਲੋੜ ਨਹੀਂ ਸੀ ਪਈ ਸੀ। ਇਹਨੂੰ ਆਟੇ ਵਾਂਗੂ ਚੰਗੀ ਤਰ੍ਹਾਂ ਵਧੀਆ ਢੰਗ ਨਾਲ ਅਸੀਂ ਗੁੰਨ ਲਿਆ ਸੀ, ਪਾਣੀ ਦੀ ਬਿਲਕੁਲ ਲੋੜ ਨਹੀਂ ਪਈ ਸੀ। ਆਖਰੀ ਟਾਈਮ ਦੋ ਤੋਂ ਤਿੰਨ ਡਰੋਪਸ ਜਿਹੜੇ ਮੈਂ ਪਾਏ ਸੀ ਪਾਣੀ ਦੇ, ਤੇ ਡੋ ਬਿਲਕੁਲ ਰੈਡੀ ਆ। ਹੁਣ ਅਸੀਂ ਇਹਨੂੰ ਕਰਾਂਗੇ, ਇਹਦੇ ਬਣਾਵਾਂਗੇ ਛੋਟੇ ਛੋਟੇ ਪੇੜੇ, ਛੋਟੇ ਛੋਟੇ ਪੇੜੇ ਬਣਾਵਾਂਗੇ, ਪਰ ਇਹ ਸਾਡੇ ਚਾਕੂ ਦੇ ਨਾਲ ਚਿਪਕਦਾ ਸੀ, ਪੇੜੇ ਸਹੀ ਢੰਗ ਨਾਲ ਬਣਦੇ। ਇਹਨੂੰ ਮੈਂ ਰੱਖ ਦਿੱਤਾ ਸੀ ਇੱਕ ਸਾਈਡ ਤੇ। ਹੁਣ ਮੈਂ ਹੱਥ ਦੇ ਨਾਲ ਪੇੜੇ ਬਣਾਵਾਂਗੀ ਕਿਉਂਕਿ ਜਿਹੜਾ ਬੇਸਣ ਹੈ ਇਹਦੇ ਨਾਲ ਚਿਪਕਦਾ, ਹੱਥ ਨੂੰ ਬਿਲਕੁਲ ਨਹੀਂ ਸੀ ਚਿਪਕਿਆ ਇਹ। ਤੇ ਹੁਣ ਇਹਨੂੰ ਅਸੀਂ ਕਰ ਲਾਂਗੇ ਚੌਪਰ ਨੂੰ ਸਾਫ਼। ਇਹਦੇ ਤੇ ਹੱਥ ਦੇ ਨਾਲ ਅਸੀਂ ਆਪਣੇ ਮਨ ਚਾਹੇ ਆਕਾਰ ਪਤਲੇ ਮੋਟੇ ਜਿਵੇਂ ਤੁਸੀਂ ਬਣਾਉਣੇ ਬਣਾ ਸਕਦੇ ਹੋ। ਤੇ ਜਿਹੜਾ ਵੀ ਅਸੀਂ ਮਿੱਠਾ ਸੋਡਾ ਪਾਇਆ, ਉਹਦੇ ਨਾਲ ਇਹ ਅੰਦਰ ਤੱਕ ਸੌਫਟ ਤੇ ਸਪੌਂਜੀ ਬਣਨਗੇ, ਤੇ ਇਸ ਕਰਕੇ ਅਸੀਂ ਥੋੜ੍ਹਾ ਜਿਹਾ ਮਿੱਠਾ ਸੋਡਾ ਪਾਇਆ ਸੀ। ਇਹ ਲੈ ਲਓ ਜੀ, ਹੁਣ ਅਸੀਂ ਬਣਾਵਾਂਗੇ ਇਹਨਾਂ ਨੂੰ ਇੱਕ ਇੱਕ ਕਰਕੇ ਬਣਾ ਕੇ ਇੱਕ ਪਲੇਟ ਵਿੱਚ ਰੱਖ ਲਾਂਗੇ। ਸਾਰੇ ਬੜੇ ਆਰਾਮ ਨਾਲ ਬਣ ਗਏ ਸੀ। ਹੁਣ ਲਵਾਂਗੇ ਕੜਾਹੀ ਦੇ ਵਿੱਚ ਪਾਣੀ ਪਾਵਾਂਗੇ। ਇਹ ਦੇਖੋ, ਬਿਲਕੁਲ ਕੋਈ ਕਰੈਕ ਨਹੀਂ ਆਇਆ ਇਹਦੇ ਵਿੱਚ, ਇੰਨਾ ਵਧੀਆ ਇਹਦਾ ਡੋ ਰੈਡੀ ਹੋਇਆ ਸੀ। ਥੋੜ੍ਹੀ ਜਿਹੀ ਤਕਨੀਕ ਦੇ ਨਾਲ ਬਣਾਓ, ਥੋੜ੍ਹਾ ਜਿੰਨਾ ਵੀ ਸਮਾਨ ਪਾਉਣਾ ਤੁਸੀਂ ਮੇਅਰਮੈਂਟ ਦੇ ਨਾਲ, ਤੇ ਬੜੇ ਵਧੀਆ ਬਣਦੇ। ਇਹ ਲੈ ਲਈ ਸੀ ਕੜਾਹੀ। ਕੜਾਹੀ ਦੇ ਵਿੱਚ ਪਾਣੀ ਅਸੀਂ ਓਨਾ ਪਾਵਾਂਗੇ, 2 ਤੋਂ 2.5 ਗਲਾਸ ਦੇ ਲਗਭਗ, ਤਾਂ ਕਿ ਇਹ ਜਿਹੜੇ ਸਾਡੇ ਗੱਟੇ ਆਰਾਮ ਨਾਲ ਵਿੱਚ ਡਿਪ ਹੋ ਜਾਣ। ਤੇ ਹੁਣ ਅਸੀਂ ਇਹਨੂੰ ਕਰ ਦਾਂਗੇ ਮੀਡੀਅਮ ਫਲੇਮ ਦੇ ਉੱਤੇ, ਤੇ ਜਿਹੜੇ ਦੋ ਤਿੰਨ ਉਬਾਲੇ ਆਉਣ ਦੇ ਨਾਲ ਇਹ ਵਿੱਚੋਂ ਤੱਕ ਪੱਕ ਜਾਣਗੇ। ਦੇਖੋ, ਆਪਣੇ ਆਪ ਹੀ ਗੱਟੇ ਤੈਰ ਕੇ ਉੱਪਰ ਆ ਗਏ ਆ ਤੇ ਬਬਲਸ ਬਣ ਗਏ ਆ। ਤੇ ਇਹ ਲੈ ਲਿਆ ਸੀ ਤਾਜ਼ਾ ਦਹੀਂ, ਖੱਟਾ ਬਿਲਕੁਲ ਨਹੀਂ ਲੈਣਾ। ਦਹੀਂ ਦੇ ਵਿੱਚ ਪਾ ਦਾਂਗੇ ਅਸੀਂ, ਇੱਕ ਚਮਚ ਪਾਇਆ ਸੀ ਦੇਗੀ ਮਿਰਚ ਦਾ ਕਲਰ ਵਾਸਤੇ, 2 ਚਮਚ ਪਾਏ ਸੀ ਭਰ ਕੇ ਮੈਂ ਧਨੀਆ ਪਾਊਡਰ ਦੇ, ਧਨੀਆ ਦੇ ਵਿੱਚ ਜ਼ਿਆਦਾ ਸਵਾਦ ਲੱਗਦਾ। ਥੋੜ੍ਹੀ ਜਿਹੀ ਪਾਈ ਸੀ ਹਲਦੀ। ਇਹਨੂੰ ਕਰ ਲਾਂਗੇ ਚੰਗੀ ਤਰ੍ਹਾਂ ਅਸੀਂ ਮਿਕਸ। ਮਿਕਸ ਕਰਕੇ ਇੱਕ ਸਾਈਡ ਤੇ ਰੱਖ ਦਾਂਗੇ। ਇਹ ਦੇਖੋ, ਗੱਟੇ ਬਿਲਕੁਲ ਰੈਡੀ ਹੋ ਗਏ। ਹੁਣ ਅਸੀਂ ਇਹਨਾਂ ਨੂੰ ਕੱਢ ਲਵਾਂਗੇ।
ਤੇ ਰੱਖ ਦਾਂਗੇ ਠੰਡੇ ਕਰਨ ਵਾਸਤੇ। ਇਹ ਲੈ ਲਿਆ ਸੀ ਜਿਹੜਾ ਪਾਣੀ ਅਸੀਂ, ਇਹ ਫੇਰ ਤੋਂ ਅਸੀਂ ਸਬਜ਼ੀ ਵਿੱਚ ਯੂਜ਼ ਕਰਾਂਗੇ। ਤੇ ਇਹ ਗੱਟੇ ਅਸੀਂ ਕੱਢ ਤੇ ਕੜਾਹੀ ਵਿੱਚ ਪਾਵਾਂਗੇ ਤੇਲ। ਤੇ ਤੁਸੀਂ ਘਿਓ ਪਾਣਾ ਪਾ ਸਕਦੇ ਹੋ, ਰਿਫਾਈਂਡ ਪਾਣਾ ਪਾ ਸਕਦੇ ਹੋ। ਅਸੀਂ ਤੇ ਸਰ੍ਹੋਂ ਦਾ ਤੇਲ ਹੀ ਪਾਇਆ ਸੀ, ਥੋੜ੍ਹੀ ਜਿਹੀ ਪਾਈ ਸੀ ਹਿੰਗ। ਹੁਣ ਪਾ ਦਾਂਗੇ ਇਹਦੇ ਵਿੱਚ ਟਮਾਟਰ, ਅਦਰਕ, ਲਸਣ ਦੀ ਪੇਸਟ, ਜਿਹੜੀ ਵੀ ਅਸੀਂ ਤਿਆਰ ਕੀਤੀ ਸੀ। ਇਹਨੂੰ ਅਸੀਂ ਭੁੰਨਦੇ ਜਾਵਾਂਗੇ। ਹੁਣ ਅਸੀਂ ਪਾ ਦਾਂਗੇ ਸੁੱਕੀ ਮੇਥੀ। ਇਸ ਤੋਂ ਬਾਅਦ ਪਾ ਦਾਂਗੇ, ਇਹ ਭੁੱਲ ਗਈ ਸੀ, ਉੱਪਰ ਤੋਂ ਮੈਂ ਪਾ ਤਾ ਸੀ ਲੌਂਗ ਤੇ ਤੇਜ਼ ਪੱਤਾ, ਇਹ ਮੈਨੂੰ ਯਾਦ ਭੁੱਲ ਗਿਆ ਸੀ। ਹੁਣ ਅਸੀਂ ਪਾ ਦਾਂਗੇ ਇਹਦੇ ਵਿੱਚ ਤਾਜ਼ਾ ਕੁੱਟਿਆ ਹੋਇਆ ਜਿਹੜਾ ਸੀ ਮਸਾਲਾ ਸੀਗਾ ਸਾਡਾ, ਤੇ ਇਹਨੂੰ ਅਸੀਂ ਪਾ ਦਾਂਗੇ ਉੱਪਰ ਤੋਂ। ਇਹਨੂੰ ਅਸੀਂ ਭੁੰਨ ਕੇ 2 ਕੁ ਮਿੰਟ ਫਿਰ ਅਸੀਂ ਇਹਨਾਂ ਨੂੰ ਕੱਟ ਲਾਂਗੇ, ਗੈਸ ਕਰ ਦਾਂਗੇ ਬੰਦ। ਤੇ ਇਹਨੂੰ ਤੁਸੀਂ ਆਪਣੇ ਮਨ ਚਾਹੇ ਆਕਾਰ, ਥੋੜ੍ਹੇ ਮੋਟੇ ਪਤਲੇ, ਜਿਵੇਂ ਦੇ ਤੁਸੀਂ ਕਟਿੰਗ ਕਰਨਾ ਕੱਟ ਸਕਦੇ ਹੋ। ਤੇ ਇਹ ਸਾਰੇ ਕੱਟ ਕੇ ਤੇ ਇਹ ਹੁਣ ਅਸੀਂ ਜਿਹੜਾ ਇਹਦੇ, ਇਹ ਦੇਖੋ ਕਿੰਨੇ ਸੌਫਟ ਤੇ ਵਿੱਚੋਂ ਜਾਲੀਦਾਰ ਬਣੇ ਹੋਏ ਆ ਸਾਡੇ ਗੱਟੇ। ਹੁਣ ਅਸੀਂ ਪਾਵਾਂਗੇ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ। ਪਾਣੀ ਪਾਉਣ ਦੇ ਨਾਲ ਜਿਹੜਾ ਸਾਡਾ ਕੜਾਹੀ ਦਾ ਵੀ ਟੈਂਪਰੇਚਰ ਥੋੜ੍ਹਾ ਡਾਊਨ ਹੋ ਜਾਏਗਾ। ਫਿਰ ਉਸ ਤੋਂ ਬਾਅਦ ਪਾਵਾਂਗੇ ਦਹੀਂ ਦਾ ਘੋਲ ਜਿਹੜਾ ਅਸੀਂ ਤਿਆਰ ਕਰਕੇ ਰੱਖਿਆ ਹੋਇਆ ਸੀ। ਤੇ ਇਹਨੂੰ ਅਸੀਂ ਹਿਲਾਉਂਦੇ ਜਾਵਾਂਗੇ, 10 ਕੁ ਮਿੰਟ ਲਈ ਹਿਲਾਵਾਂਗੇ, 8 ਤੋਂ 10 ਮਿੰਟ ਹਿਲਾਉਂਦੇ ਜਾਵਾਂਗੇ ਤਾਂ ਕਿ ਜਿਹੜਾ ਸਾਡਾ ਦਹੀਂ ਉਹ ਫਟੇ ਨਾ। ਤੇ ਜੇਕਰ ਫਟ ਗਿਆ ਤੇ ਫਿਰ ਸਾਡਾ ਜਿਹੜਾ ਗ੍ਰੇਵੀ ਇਹਦੀ ਟੇਸਟ ਬਿਲਕੁਲ ਨਹੀਂ ਆਏਗਾ। ਤੇ ਇਹਨੂੰ ਅਸੀਂ ਹਿਲਾਉਂਦੇ ਜਾਵਾਂਗੇ। ਇਹ ਦੇਖੋ, ਤੇਲ ਜਿਹੜਾ ਵੱਖਰਾ ਹੋ ਗਿਆ। ਤੇ ਹੁਣ ਅਸੀਂ ਇਹਦੇ ਵਿੱਚ ਪਾ ਦਾਂਗੇ ਜਿਹੜਾ ਸਾਡਾ ਗੱਟਿਆਂ ਦਾ ਬਚਿਆ ਹੋਇਆ ਪਾਣੀ, ਤੇਲ ਜਿਹੜਾ ਕੜਾਹੀ ਤੜਕੇ ਨੇ ਛੱਡ ਦਿੱਤਾ ਸੀ। ਹੁਣ ਅਸੀਂ ਪਾ ਦਿਆਂਗੇ ਪਾਣੀ ਤੇ ਇਹਨੂੰ ਵੀ ਦੋ ਉਬਾਲੇ ਆਉਣ ਤੇ, ਤੇ ਇਹ ਕੜ੍ਹੀ ਸਾਡੀ ਰੈਡੀ ਹੋ ਗਈ। ਹੁਣ ਅਸੀਂ ਪਾ ਦਾਂਗੇ ਇਹਦੇ ਵਿੱਚ ਗੱਟੇ। ਗੱਟਿਆਂ ਨੂੰ ਅਸੀਂ ਉਬਾਲਾ ਨਹੀਂ ਦਵਾਉਣਾ, ਬਿਲਕੁਲ ਸਲੋ ਫਲੇਮ ਤੇ ਅਸੀਂ ਇਹਨਾਂ ਨੂੰ ਹਲਕਾ ਹਲਕਾ ਉਬਾਲਾ ਆਉਣ ਦੇਵਾਂਗੇ ਤੇ ਫਿਰ ਇਹ ਗੱਟੇ ਸਾਡੇ ਜਿਹੜੇ ਰੈਡੀ ਹੋ ਗਏ। ਜੇਕਰ ਜ਼ਿਆਦਾ ਉਬਾਲੇ ਤੇ ਖੁਰ ਜਾਣੇ ਸੀ, ਇਸ ਲਈ ਅਸੀਂ ਇਹਨਾਂ ਨੂੰ ਅਸੀਂ ਉਤਾਰ ਦਿੱਤਾ ਸੀ। ਹੁਣ ਅਸੀਂ ਪਾਵਾਂਗੇ ਇੱਕ ਬਾਉਲ 'ਚ, ਇਹਨਾਂ ਨੂੰ ਕਰਾਂਗੇ ਅਸੀਂ ਚੈੱਕ। ਇਹ ਦੇਖੋ ਜੀ, ਕਿੰਨੇ ਸੌਫਟ ਬਿਲਕੁਲ ਬਣੇ ਹੋਏ ਆ। ਤੇ ਇਹਨੂੰ ਤੁਸੀਂ ਚੌਲ ਤੇ ਜਾਂ ਤੁਸੀਂ ਪਰੌਂਠੀ ਤੇ ਜਾਂ ਫੁਲਕੇ ਦੇ ਨਾਲ ਤੁਸੀਂ ਸਰਵ ਕਰ ਸਕਦੇ ਹੋ ਗਰਮਾ ਗਰਮ ਜਿਵੇਂ ਤੁਹਾਡੀ। ਇਹ ਦੇਖੋ ਕਿੰਨਾ ਸੌਫਟ ਸੀਗਾ, ਟੁੱਟ ਕੇ ਡਿੱਗ ਗਿਆ ਸੀ। ਤੇ ਜੇਕਰ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਪਲੀਜ਼ ਜ਼ਰੂਰ ਕਰਿਓ। ਇਹ ਹੈ ਜੀ ਸਾਡੇ ਗੱਟੇ ਦੀ ਕੜ੍ਹੀ, ਰਾਜਸਥਾਨ ਦੀ ਫੇਮਸ ਸਬਜ਼ੀ। Bye bye.